ਦੋਸਤੋ, ਜੇਕਰ ਤੁਸੀਂ ਆਪਣੇ ਭੋਜਨ ਦੇ ਵਿੱਚ ਆਂਡਿਆਂ ਦਾ ਇਸਤੇਮਾਲ ਕਰਦੇ ਹੋ ਜਾਂ ਫਿਰ ਆਂਡੇ ਖਾਣ ਦੇ ਸ਼ੌਕੀਨ ਹੋ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਗਰਮੀਆਂ ਦੇ ਵਿੱਚ ਖਾਣ ਪੀਣ ਵਾਲੀ ਚੀਜ਼ਾਂ ਦੇ ਖਰਾਬ ਹੋਣ ਦੇ ਚਾਂਸ ਵਾਧੂ ਹੋ ਜਾਂਦੇ ਨੇ। ਇਸ ਕਰਕੇ ਸਾਨੂੰ ਚੌਕਸ ਵੀ ਵਾਧੂ ਰਹਿਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਆਂਡਿਆਂ ਦਾ ਬਾਹਰੋਂ ਦੇਖ ਕੇ ਸਾਨੂੰ ਪਤਾ ਨਹੀਂ ਚੱਲਦਾ। ਇਸ ਕਰਕੇ ਸਾਨੂੰ ਆਂਡਿਆਂ ਦੇ ਸੰਬੰਧਿਤ ਬਹੁਤ ਚੌਕਸ ਹੋਣ ਦੀ ਜ਼ਰੂਰਤ ਹੁੰਦੀ ਹੈ ਕਿ ਕੀ ਜਿਹੜੇ ਆਪਾਂ ਆਂਡੇ ਖਾਣ ਲੱਗੇ ਹਾਂ, ਉਹ ਆਂਡੇ ਕਿਤੇ ਖਰਾਬ ਤਾਂ ਨਹੀਂ, ਕਿਤੇ ਸਾਡੀ ਸਿਹਤ ਨੂੰ ਖਰਾਬ ਤਾਂ ਨਹੀਂ ਕਰਨਗੇ। ਦੋਸਤੋ, ਜੇਕਰ ਤੁਸੀਂ ਖਰਾਬ ਆਂਡੇ ਖਾ ਲੈਂਦੇ ਹੋ ਤਾਂ ਫਿਰ ਤੁਹਾਨੂੰ ਕਈ ਪ੍ਰਕਾਰ ਦੀ ਸਮੱਸਿਆਵਾਂ ਹੋ ਸਕਦੀਆਂ ਨੇ। ਖਰਾਬ ਆਂਡੇ ਖਾਣ ਦੇ ਨਾਲ ਤੁਹਾਡੇ ਜੀ ਮਚਲਾਣਾ, ਤੁਹਾਨੂੰ ਦਸਤ ਲੱਗਣੀ, ਉਲਟੀਆਂ ਲੱਗਣੀਆਂ ਜਾਂ ਫਿਰ ਤੁਹਾਨੂੰ ਬੁਖਾਰ ਆਦਿ ਵੀ ਹੋ ਸਕਦਾ ਹੈ। ਇਸ ਕਰਕੇ ਖਰਾਬ ਆਂਡੇ ਖਾਣਾ ਤੁਹਾਨੂੰ ਮਹਿੰਗਾ ਪੈ ਸਕਦਾ ਹੈ। ਤਾਂ ਫਿਰ ਤੁਸੀਂ ਚੌਕਸ ਰਹੋ ਅਤੇ ਖਰਾਬ ਅਤੇ ਸਹੀ ਆਂਡਿਆਂ ਦੀ ਪਹਿਚਾਣ ਜ਼ਰੂਰ ਕਰ ਲਿਆ ਕਰੋ, ਤਾਂ ਕਿ ਕਿਸੇ ਪ੍ਰਕਾਰ ਦੀ ਤੁਹਾਨੂੰ ਕੋਈ ਸਮੱਸਿਆ ਨਾ ਆਵੇ। ਸੋ ਦੋਸਤੋ, ਜੇਕਰ ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਫੇਸਬੁੱਕ ਤੇ ਫੋਲੋ ਅਤੇ YouTube ਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਦੋਸਤੋ, ਮੁੱਖ ਰੂਪ ਦੇ ਵਿੱਚ ਆਪਾਂ ਆਂਡਿਆਂ ਨੂੰ ਦੋ ਤਰ੍ਹਾਂ ਦੇ ਨਾਲ ਖਾਂਦੇ ਹਾਂ। ਨੰਬਰ ਇੱਕ, ਆਪਾਂ ਆਂਡਿਆਂ ਨੂੰ ਉਬਾਲ ਕੇ ਖਾਂਦੇ ਹਾਂ। ਨੰਬਰ ਦੋ, ਆਪਾਂ ਆਂਡਿਆਂ ਦੀ ਭੁਰਜੀ ਜਾਂ ਫਿਰ ਆਂਡਿਆਂ ਦੀ ਆਮਲੇਟ ਬਣਾ ਕੇ ਖਾਂਦੇ ਹਾਂ। ਇਸ ਤੋਂ ਬਾਅਦ ਆਂਡਿਆਂ ਦੀ ਬੇਸ਼ੱਕ ਕਈ ਪ੍ਰਕਾਰ ਦੀਆਂ ਰੈਸਪੀਆਂ ਹੋ ਸਕਦੀਆਂ, ਲੇਕਿਨ ਮੁੱਖ ਰੂਪ ਦੇ ਵਿੱਚ ਆਂਡਿਆਂ ਨੂੰ ਬਣਾਉਣ ਦੇ ਇਹ ਦੋ ਹੀ ਤਰੀਕੇ ਨੇ। ਤਾਂ ਫਿਰ ਆਪਾਂ ਆਂਡਿਆਂ ਦੀ ਪਹਿਚਾਣ ਕਰਨ ਦੇ ਤਰੀਕਿਆਂ ਨੂੰ ਵੀ ਦੋ ਭਾਗ ਦੇ ਵਿੱਚ ਵੰਡ ਲੈਂਦੇ ਹਾਂ। ਪਹਿਲੇ ਭਾਗ ਦੇ ਵਿੱਚ ਆਪਾਂ ਆਂਡੇ ਉਬਾਲਣ ਦੇ ਨਾਲ ਸੰਬੰਧਿਤ ਆਂਡਿਆਂ ਨੂੰ ਪਹਿਚਾਨਣ ਦਾ ਤਰੀਕਾ ਜਾਣ ਲੈਂਦੇ ਹਾਂ। ਦੋਸਤੋ, ਜੇਕਰ ਤੁਸੀਂ ਆਂਡਿਆਂ ਨੂੰ ਉਬਾਲ ਕੇ ਖਾਣਾ ਹੈ ਤਾਂ ਫਿਰ ਆਂਡਿਆਂ ਨੂੰ ਉਬਾਲਣ ਤੋਂ ਪਹਿਲਾਂ ਇਸ ਦੇ ਖਰਾਬ ਅਤੇ ਸਹੀ ਹੋਣ ਦਾ ਤਰੀਕਾ ਜਾਣ ਲਓ। ਦੋਸਤੋ, ਕਰਨਾ ਕੀ ਹੈ, ਤੁਸੀਂ ਤੁਸੀਂ ਇੱਕ ਮੱਗ ਦੇ ਵਿੱਚ ਪਾਣੀ ਲੈਣਾ ਹੈਗਾ। ਕੋਸ਼ਿਸ਼ ਕਰੋ ਕਿ ਕੱਚ ਦੇ ਮੱਗ ਦੇ ਵਿੱਚ ਪਾਣੀ ਲਿਆ ਜਾਵੇ। ਇਸ ਮੱਗ ਦੇ ਵਿੱਚ ਪਾਣੀ ਲੈਣ ਤੋਂ ਬਾਅਦ ਤੁਸੀਂ ਆਂਡਿਆਂ ਨੂੰ ਪਾਣੀ ਦੇ ਵਿੱਚ ਛੱਡ ਦੇਣਾ ਹੈ। ਜੇਕਰ ਦੋਸਤੋ ਆਂਡੇ ਪਾਣੀ ਦੇ ਵਿੱਚ ਡੁੱਬ ਜਾਂਦੇ ਨੇ ਤਾਂ ਫਿਰ ਆਂਡੇ ਉਹ ਤਾਜ਼ਾ ਹੁੰਦੇ ਨੇ, ਸਹੀ ਹੁੰਦੇ ਨੇ। ਅਤੇ ਜੇਕਰ ਆਂਡੇ ਪਾਣੀ ਦੇ ਵਿੱਚ ਤੈਰਨ ਲੱਗ ਜਾਣ, ਭਾਵ ਜਿਹੜਾ ਆਂਡਾ ਪਾਣੀ ਦੇ ਵਿੱਚ ਤੈਰ ਕੇ ਉੱਪਰ ਆ ਜਾਵੇਗਾ, ਉਸ ਆਂਡੇ ਨੂੰ ਖਰਾਬ ਮੰਨਿਆ ਜਾਂਦਾ ਹੈ। ਦੋਸਤੋ, ਮੈਂ ਤੁਹਾਨੂੰ ਕੱਚ ਦੇ ਭਾਂਡੇ ਦਾ ਜ਼ਿਕਰ ਇਸ ਕਰਕੇ ਕਰ ਰਿਹਾ ਸੀ ਕਿ ਕਈ ਵਾਰੀ ਆਂਡਾ ਨਾ ਤਾਂ ਪਾਣੀ ਦੇ ਵਿੱਚ ਡੁੱਬਿਆ ਹੋਇਆ ਰਹਿੰਦਾ ਹੈ ਅਤੇ ਨਾ ਹੀ ਤੈਰ ਕੇ ਉੱਪਰ ਆਉਂਦਾ ਹੈ, ਸਗੋਂ ਆਂਡਾ ਪਾਣੀ ਦੇ ਵਿਚਕਾਰ ਤੈਰਨ ਲੱਗਦਾ ਹੈ। ਤਾਂ ਫਿਰ ਇਸ ਸਥਿਤੀ ਨੂੰ ਚੰਗੀ ਤਰ੍ਹਾਂ ਸਪਸ਼ਟਤਾ ਦੇ ਨਾਲ ਦੇਖਣ ਦੇ ਲਈ ਕੱਚ ਦੇ ਭਾਂਡੇ ਦੀ ਜ਼ਰੂਰਤ ਹੁੰਦੀ ਹੈ। ਦੋਸਤੋ, ਜੇਕਰ ਆਂਡਾ ਪਾਣੀ ਦੇ ਵਿਚਕਾਰ ਤੈਰਨ ਲੱਗ ਜਾਵੇ ਤਾਂ ਇਸ ਦਾ ਮਤਲਬ ਇਹ ਹੁੰਦਾ ਹੈ ਕਿ ਆਂਡਾ ਥੋੜ੍ਹਾ ਜਿਹਾ ਪੁਰਾਣਾ ਜ਼ਰੂਰ ਹੈ, ਲੇਕਿਨ ਉਹ ਖਾਧਾ ਜਾ ਸਕਦਾ ਹੈ। ਸੋ ਦੋਸਤੋ, ਇਹ ਤਾਂ ਤਰੀਕਾ ਪਾਣੀ ਦੇ ਵਿੱਚ ਆਂਡਿਆਂ ਨੂੰ ਪਾ ਕੇ ਉਸ ਦੇ ਤੈਰਨ ਤੋਂ ਉਸ ਦੇ ਖਰਾਬ ਜਾਂ ਸਹੀ ਹੋਣ ਦਾ ਅੰਦਾਜ਼ਾ ਲਾਉਣ ਦਾ ਤਰੀਕਾ ਹੈ। ਹੁਣ ਜੇਕਰ ਤੁਸੀਂ ਆਂਡੇ ਉਬਾਲ ਚੁੱਕੇ ਹੋ ਤਾਂ ਉਸ ਤੋਂ ਬਾਅਦ ਵੀ ਇੱਕ ਛੋਟਾ ਜਿਹਾ ਟੈਸਟ ਜ਼ਰੂਰ ਕਰ ਲਿਆ ਕਰੋ। ਆਂਡਿਆਂ ਨੂੰ ਉਬਾਲਣ ਤੋਂ ਬਾਅਦ ਜਦੋਂ ਤੁਸੀਂ ਆਂਡਿਆਂ ਨੂੰ ਛਿੱਲਣ ਲੱਗਦੇ ਹੋ ਤਾਂ ਫਿਰ ਆਂਡਿਆਂ ਦੇ ਵਿੱਚ ਜਿਸ ਸਾਈਡ ਜਰਦੀ ਹੁੰਦੀ ਹੈ, ਆਂਡੇ ਦਾ ਪੀਲਾ ਭਾਗ ਹੁੰਦਾ ਹੈ, ਉਸ ਸਾਈਡ ਤੋਂ ਸਮੈਲ ਲੈ ਕੇ ਦੇਖਿਆ ਕਰੋ ਕਿ ਕਿਆ ਅੰਡੇ ਦੇ ਵਿੱਚ ਕੋਈ ਸਮੈਲ ਤਾਂ ਨਹੀਂ ਆ ਰਹੀ। ਜੇਕਰ ਤੁਹਾਨੂੰ ਲੱਗਦਾ ਕਿ ਆਂਡਿਆਂ ਦੇ ਵਿੱਚੋਂ ਥੋੜ੍ਹੀ ਜਿਹੀ ਸਮੈਲ ਵੀ ਆਉਂਦੀ ਹੈ ਤਾਂ ਫਿਰ ਉਸ ਆਂਡੇ ਨੂੰ ਨਹੀਂ ਖਾਣਾ ਚਾਹੀਦਾ।
ਇਹ ਆਂਡਾ ਵੀ ਤੁਹਾਡੀ ਸਿਹਤ ਨੂੰ ਖਰਾਬ ਕਰ ਸਕਦਾ ਹੈ। ਹੁਣ ਆਪਾਂ ਆਂਡੇ ਨੂੰ ਬਣਾਉਣ ਦੇ ਦੂਜੇ ਤਰੀਕੇ ਦੀ ਗੱਲ ਕਰ ਲੈਂਦੇ ਹਾਂ, ਜਿਸ ਦੇ ਵਿੱਚ ਆਪਾਂ ਆਂਡਿਆਂ ਦੀ ਭੁਰਜੀ ਜਾਂ ਫਿਰ ਆਮਲੇਟ ਬਣਾ ਕੇ ਆਂਡਿਆਂ ਨੂੰ ਪਕਾ ਕੇ ਖਾਂਦੇ ਹਾਂ। ਹੁਣ ਇਹਨਾਂ ਅੰਡਿਆਂ ਨੂੰ ਪਹਿਚਾਣ ਕਰਨ ਤੋਂ ਪਹਿਲਾਂ ਤੁਸੀਂ ਆਂਡਿਆਂ ਨੂੰ ਜਦੋਂ ਕਿਸੇ ਬਰਤਨ ਦੇ ਵਿੱਚ ਫੋੜਨਾ ਹੈ, ਤਾਂ ਉਸ ਵੇਲੇ ਆਂਡੇ ਨੂੰ ਫੋੜਨ ਤੋਂ ਬਾਅਦ ਸਮੈਲ ਲਿੱਤੀ ਜਾ ਸਕਦੀ ਹੈ। ਜੇਕਰ ਆਂਡਿਆਂ ਦੇ ਵਿੱਚੋਂ ਸਮੈਲ ਆ ਰਹੀ ਹੈ ਜਾਂ ਫਿਰ ਆਂਡਿਆਂ ਦੇ ਪੀਲੇ ਭਾਗ ਦੇ ਵਿੱਚ ਕੋਈ ਲਾਲ ਰੰਗ ਦਾ ਸਪੌਟ ਜਾਂ ਕੋਈ ਹੋਰ ਧੱਬਾ ਤੁਹਾਨੂੰ ਨਜ਼ਰ ਆ ਰਿਹਾ ਹੈ, ਤਾਂ ਵੀ ਉਹਨਾਂ ਆਂਡਿਆਂ ਨੂੰ ਖਾਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਹੁਣ ਦੋਸਤੋ, ਇੱਕ ਤਰੀਕਾ ਹੋਰ ਵੀ ਹੈ ਖਰਾਬ ਅਤੇ ਸਹੀ ਆਂਡਿਆਂ ਦੀ ਪਹਿਚਾਣ ਕਰਨ ਦਾ। ਇਹ ਤਰੀਕਾ ਹੁੰਦਾ ਕਿ ਆਂਡਿਆਂ ਨੂੰ ਖੜਕਾ ਕੇ ਵੇਖਣਾ। ਤੁਸੀਂ ਕਰਨਾ ਕੀ ਹੈ, ਇੱਕ ਆਂਡੇ ਨੂੰ ਆਪਣੇ ਕੰਨ ਦੇ ਕੋਲ ਲਿਜਾ ਕੇ ਇਸ ਤਰ੍ਹਾਂ ਕਰਕੇ ਖੜਕਾ ਕੇ ਵੇਖਣਾ ਹੈ। ਜੇਕਰ ਆਂਡੇ ਦੇ ਵਿੱਚੋਂ ਕੋਈ ਤੁਹਾਨੂੰ ਆਵਾਜ਼ ਆਉਂਦੀ ਹੈ, ਤਾਂ ਫਿਰ ਉਹ ਆਂਡਾ ਖਰਾਬ ਮੰਨਿਆ ਜਾਵੇ, ਉਸ ਆਂਡੇ ਨੂੰ ਖਾਣ ਤੋਂ ਗੁਰੇਜ਼ ਕਰੋ। ਜੇਕਰ ਆਂਡੇ ਦੇ ਵਿੱਚੋਂ ਕੋਈ ਆਵਾਜ਼ ਨਹੀਂ ਆ ਰਹੀ, ਤਾਂ ਫਿਰ ਉਹ ਆਂਡਾ ਖਾਣ ਯੋਗ ਹੈ ਅਤੇ ਤਰੋ-ਤਾਜ਼ਾ ਹੈ। ਸੋ ਦੋਸਤੋ, ਇਹ ਦੋ ਤਿੰਨ ਟਿਪਸ ਨੇ, ਛੋਟੀ ਛੋਟੀ ਗੱਲਾਂ ਹੈ। ਇਸ ਤਰ੍ਹਾਂ ਕਰਕੇ ਤੁਸੀਂ ਥੋੜਾ ਜਿਹਾ ਟਾਈਮ ਲਗਾ ਕੇ ਤੁਸੀਂ ਖਰਾਬ ਅਤੇ ਸਹੀ ਆਂਡਿਆਂ ਦੀ ਪਹਿਚਾਣ ਕਰ ਸਕਦੇ ਹੋ। ਸੋ ਦੋਸਤੋ, ਜੇਕਰ ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਫੇਸਬੁੱਕ ਤੇ ਫੋਲੋ ਅਤੇ YouTube ਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਸੋ ਦੋਸਤੋ, ਜਾਣਕਾਰ ਬਣੋ, ਸਿਹਤਮੰਦ ਰਹੋ, BAI G PUNJABI ਨੂੰ ਦੇਖਦੇ ਰਹੋ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।